ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਜਿੱਤ ਦਰਜ ਕਰ ਲਈ ਗਈ ਹੈ। ਚੌਂਤੀ ਹਜ਼ਾਰ ਵੋਟਾਂ ਸੰਜੀਵ ਅਰੋੜਾ ਨੂੰ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਹਾਸਲ ਹੋਈਆਂ ਨੇ। ਹੁਣ ਤੱਕ ਜੋ ਜਾਣਕਾਰੀ ਹੈ, ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਸੰਜੀਵ ਅਰੋੜਾ ਨੂੰ ਮਿਲੀਆਂ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora, ਤਰਨਪ੍ਰੀਤ ਸੋਂਦ ਤੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਆਗੂ ਜਿਹੜੇ ਪਾਰਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ। ਜਿੰਨੇ ਵੀ ਵਰਕਰਾਂ ਦੇ ਵੱਲੋਂ ਇਸ ਚੋਣ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਇਆ ਗਿਆ, ਉਹ ਵਰਕਰ ਸਾਰੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ ਤੇ ਜਸ਼ਨ ਮਨਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਜਿੱਤ ਦਾ। ਲਗਭਗ ਦਸ ਹਜ਼ਾਰ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਆਸ਼ੂ ਜਿਹੜੇ ਨੇ ਉਹ ਚੌਵੀ ਹਜ਼ਾਰ ਤਿੰਨ ਸੌ ਛੱਤੀ ਵੋਟਾਂ ਤੇ ਸਿਮਟੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਵੱਡੀ ਜਿੱਤ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਬਹੁਤ ਥੋੜੇ ਮਾਰਜਨ ਦੇ ਨਾਲ ਵੀ ਇਹ ਜਿੱਤ ਹੋ ਸਕਦੀ ਹੈ, ਭਾਵ ਹਜ਼ਾਰ, ਦੋ ਹਜ਼ਾਰ ਜਾਂ ਤਿੰਨ ਹਜ਼ਾਰ ਦੇ ਨਾਲ ਵੀ ਸੰਜੀਵ ਅਰੋੜਾ ਜਿੱਤ ਹਾਸਲ ਕਰ ਸਕਦੇ ਨੇ, ਪਰ ਇਹ ਵੱਡੀ ਜਿੱਤ ਹੈ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਹਾਸਲ ਕੀਤੀ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ। ਭਰਤ ਭੂਸ਼ਣ ਆਸ਼ੂ ਵੱਲੋਂ ਵੀ ਮੁਬਾਰਕਾਂ ਪੇਸ਼ ਕਰ ਦਿੱਤੀਆਂ ਗਈਆਂ ਨੇ। ਮੀਡੀਆ ਵੱਲੋਂ ਆਸ਼ੂ ਤੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਸੰਜੀਵ ਅਰੋੜਾ ਨੂੰ ਮੁਬਾਰਕਾਂ ਪੇਸ਼ ਕੀਤੀਆਂ ਨੇ। ਇਹ ਵੀ ਕਿਹਾ ਕਿ ਲੁਧਿਆਣਾ ਦੇ ਵਿਕਾਸ ਦੇ ਲਈ ਜੋ ਵੀ ਸਹਾਇਤਾ ਉਹਨਾਂ ਵੱਲੋਂ ਹੋਵੇਗੀ ਉਹ ਜ਼ਰੂਰ ਕਰਨਗੇ ਅਤੇ ਲੁਧਿਆਣਾ ਦੇ ਵਿਕਾਸ ਦੇ ਲਈ ਸੰਜੀਵ ਅਰੋੜਾ ਦੇ ਉਹ ਨਾਲ ਨੇ। ਗੱਲ ਕਰੀਏ BJP ਦੀ ਤਾਂ ਵੀਹ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ ਦੇ ਨਾਲ BJP ਦੇ ਜੀਵਨ ਗੁਪਤਾ ਤੀਜੇ ਨੰਬਰ ਤੇ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਵੋਟਾਂ ਉਹਨਾਂ ਵੱਲੋਂ ਵੀ ਹਾਸਲ ਕੀਤੀਆਂ ਗਏ ਨੇ। ਇੱਕ ਚੰਗਾ ਪਰਸੈਂਟੇਜ ਜਿਹੜਾ BJP ਦਾ ਉਹ ਇਹਨਾਂ ਵੋਟਾਂ ਦੇ ਵਿੱਚ ਦੇਖਣ ਨੂੰ ਮਿਲਿਆ। ਸ਼੍ਰੋਮਣੀ akali dal ਅੱਠ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਿਹਾ। ਸੋ ਸ਼੍ਰੋਮਣੀ akali dal ਹੈ ਜਿਹੜਾ ਸ਼ੁਰੂ ਦੇ ਵਿੱਚ ਲੱਗ ਰਿਹਾ ਸੀ ਮੁਕਾਬਲੇ ਦੇ ਵਿੱਚ, ਉਸ ਤੋਂ ਬਾਅਦ ਸਪਸ਼ਟ ਹੋ ਗਿਆ ਸੀ ਕਿ ਸ਼੍ਰੋਮਣੀ akali dal ਕਿਤੇ ਵੀ ਮੁਕਾਬਲੇ ਦੇ ਵਿੱਚ ਨਹੀਂ ਹੈ। ਸੋ ਇਸ ਵੇਲੇ ਸੰਜੀਵ ਅਰੋੜਾ ਜਿਹੜੇ ਨੇ ਸਾਫ਼ ਤੌਰ ਤੇ ਉਹਨਾਂ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਢੋਲ ਨਗਾੜੇ ਵੱਜ ਰਹੇ ਨੇ। ਸੋ ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦਾ ਨਤੀਜਾ ਲਗਭਗ ਸਪਸ਼ਟ ਹੈ। ਸੰਜੀਵ ਅਰੋੜਾ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਦੇ ਨਾਲ ਇਹ ਜੋ ਇਲੈਕਸ਼ਨ ਆ ਉਹ ਜਿੱਤ ਚੁੱਕੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਲਾਨ ਹੋਣਾ ਹਾਲੇ ਬਾਕੀ ਹੈ, ਸਿਰਫ ਐਲਾਨ ਹੋਣਾ ਹੀ ਬਾਕੀ ਰਹਿ ਗਿਆ। ਨਤੀਜੇ ਸਾਰਿਆਂ ਦੇ ਸਾਹਮਣੇ ਸਪਸ਼ਟ ਨੇ। ਚੌਦਾਂ ਗੇੜ ਦੀਆਂ ਜੋ ਵੋਟਾਂ ਨੇ ਉਹਨਾਂ ਦੀ ਗਿਣਤੀ ਹੋ ਚੁੱਕੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿੱਤ ਹਾਸਲ ਕਰ ਚੁੱਕੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਭਰਤ ਭੂਸ਼ਣ ਆਸ਼ੂ ਨੂੰ ਸੰਜੀਵ ਅਰੋੜਾ ਵੱਲੋਂ ਹਰਾਇਆ ਗਿਆ। ਸੋ ਆਮ ਆਦਮੀ ਪਾਰਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora ਪਹੁੰਚ ਚੁੱਕੇ ਨੇ, ਤਰਨਪ੍ਰੀਤ ਸੋਂਦ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਇਸ ਤੋਂ ਇਲਾਵਾ ਲੋਕਲ ਲੀਡਰਸ਼ਿਪ, ਲੁਧਿਆਣੇ ਦੇ ਆਗੂ ਅਤੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਸੋ ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੇ ਜਿੱਤ ਦਾ ਪਰਚਮ ਹੈ ਜਿਹੜਾ ਉਹ ਲਹਿਰਾ ਦਿੱਤਾ ਗਿਆ।
wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਲਗਭਗ ਤੈਅ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਚੋਣ ਹੈ ਲਗਭਗ ਜਿੱਤ ਲਈ ਗਈ ਹੈ। ਹਾਲੇ ਚੋਣ ਕਮਿਸ਼ਨ ਦੇ ਵੱਲੋਂ ਇਸ ਦਾ ਐਲਾਨ ਹੋਣਾ ਬਾਕੀ ਹੈ, ਪਰ ਚੌਦਾਂ ਰਾਊਂਡ ਦੀ ਗਿਣਤੀ ਹੈ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਜਿੱਤ ਦਰਜ ਕਰ ਲਈ ਗਈ ਹੈ। ਚੌਂਤੀ ਹਜ਼ਾਰ ਵੋਟਾਂ ਸੰਜੀਵ ਅਰੋੜਾ ਨੂੰ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਹਾਸਲ ਹੋਈਆਂ ਨੇ। ਹੁਣ ਤੱਕ ਜੋ ਜਾਣਕਾਰੀ ਹੈ, ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਸੰਜੀਵ ਅਰੋੜਾ ਨੂੰ ਮਿਲੀਆਂ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora, ਤਰਨਪ੍ਰੀਤ ਸੋਹਨ ਤੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਆਗੂ ਜਿਹੜੇ ਪਾਰਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। Punjab ਦੇ ਵਿੱਤ ਮੰਤਰੀ harpal ਸਿੰਘ ਚੀਮਾ ਵੀ ਇੱਥੇ ਮੌਜੂਦ ਨੇ। ਜਿੰਨੇ ਵੀ ਵਰਕਰਾਂ ਦੇ ਵੱਲੋਂ ਇਸ ਚੋਣ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਇਆ ਗਿਆ, ਉਹ ਵਰਕਰ ਸਾਰੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ ਤੇ ਜਸ਼ਨ ਮਨਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਜਿੱਤ ਦਾ। ਲਗਭਗ ਦਸ ਹਜ਼ਾਰ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਆਸ਼ੂ ਜਿਹੜੇ ਨੇ ਉਹ ਚੌਵੀ ਹਜ਼ਾਰ ਤਿੰਨ ਸੌ ਛੱਤੀ ਵੋਟਾਂ ਤੇ ਸਿਮਟੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਵੱਡੀ ਜਿੱਤ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਬਹੁਤ ਥੋੜੇ ਮਾਰਜਨ ਦੇ ਨਾਲ ਵੀ ਇਹ ਜਿੱਤ ਹੋ ਸਕਦੀ ਹੈ, ਭਾਵ ਹਜ਼ਾਰ, ਦੋ ਹਜ਼ਾਰ ਜਾਂ ਤਿੰਨ ਹਜ਼ਾਰ ਦੇ ਨਾਲ ਵੀ ਸੰਜੀਵ ਅਰੋੜਾ ਜਿੱਤ ਹਾਸਲ ਕਰ ਸਕਦੇ ਨੇ, ਪਰ ਇਹ ਵੱਡੀ ਜਿੱਤ ਹੈ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਹਾਸਲ ਕੀਤੀ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ। ਭਰਤ ਭੂਸ਼ਣ ਆਸ਼ੂ ਵੱਲੋਂ ਵੀ ਮੁਬਾਰਕਾਂ ਪੇਸ਼ ਕਰ ਦਿੱਤੀਆਂ ਗਈਆਂ ਨੇ। ਮੀਡੀਆ ਵੱਲੋਂ ਆਸ਼ੂ ਤੋਂ ਸਵਾਲ ਪੁੱਛਿਆ ਗਿਆ ਹੈ ਤੇ ਉਹਨਾਂ ਨੇ ਸੰਜੀਵ ਅਰੋੜਾ ਨੂੰ ਮੁਬਾਰਕਾਂ ਪੇਸ਼ ਕੀਤੀਆਂ ਨੇ। ਇਹ ਵੀ ਕਿਹਾ ਕਿ ਲੁਧਿਆਣਾ ਦੇ ਵਿਕਾਸ ਦੇ ਲਈ ਜੋ ਵੀ ਸਹਾਇਤਾ ਉਹਨਾਂ ਵੱਲੋਂ ਹੋਵੇਗੀ ਉਹ ਜ਼ਰੂਰ ਕਰਨਗੇ ਅਤੇ ਲੁਧਿਆਣਾ ਦੇ ਵਿਕਾਸ ਦੇ ਲਈ ਸੰਜੀਵ ਅਰੋੜਾ ਦੇ ਉਹ ਨਾਲ ਨੇ। ਗੱਲ ਕਰੀਏ BJP ਦੀ ਤਾਂ ਵੀਹ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ ਦੇ ਨਾਲ BJP ਦੇ ਜੀਵਨ ਗੁਪਤਾ ਤੀਜੇ ਨੰਬਰ ਤੇ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਵੋਟਾਂ ਉਹਨਾਂ ਵੱਲੋਂ ਵੀ ਹਾਸਲ ਕੀਤੀਆਂ ਗਏ ਨੇ। ਇੱਕ ਚੰਗਾ ਪਰਸੈਂਟੇਜ ਜਿਹੜਾ BJP ਦਾ ਉਹ ਇਹਨਾਂ ਵੋਟਾਂ ਦੇ ਵਿੱਚ ਦੇਖਣ ਨੂੰ ਮਿਲਿਆ। ਸ਼੍ਰੋਮਣੀ akali dal ਅੱਠ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਿਹਾ। ਸੋ ਸ਼੍ਰੋਮਣੀ akali dal ਹੈ ਜਿਹੜਾ ਸ਼ੁਰੂ ਦੇ ਵਿੱਚ ਲੱਗ ਰਿਹਾ ਸੀ ਮੁਕਾਬਲੇ ਦੇ ਵਿੱਚ, ਉਸ ਤੋਂ ਬਾਅਦ ਸਪਸ਼ਟ ਹੋ ਗਿਆ ਸੀ ਕਿ ਸ਼੍ਰੋਮਣੀ akali dal ਕਿਤੇ ਵੀ ਮੁਕਾਬਲੇ ਦੇ ਵਿੱਚ ਨਹੀਂ ਹੈ। ਸੋ ਇਸ ਵੇਲੇ ਸੰਜੀਵ ਅਰੋੜਾ ਜਿਹੜੇ ਨੇ ਸਾਫ਼ ਤੌਰ ਤੇ ਉਹਨਾਂ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਢੋਲ ਨਗਾੜੇ ਵੱਜ ਰਹੇ ਨੇ। ਸੋ ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦਾ ਨਤੀਜਾ ਲਗਭਗ ਸਪਸ਼ਟ ਹੈ। ਸੰਜੀਵ ਅਰੋੜਾ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਦੇ ਨਾਲ ਇਹ ਜੋ ਇਲੈਕਸ਼ਨ ਆ ਉਹ ਜਿੱਤ ਚੁੱਕੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਲਾਨ ਹੋਣਾ ਹਾਲੇ ਬਾਕੀ ਹੈ, ਸਿਰਫ ਐਲਾਨ ਹੋਣਾ ਹੀ ਬਾਕੀ ਰਹਿ ਗਿਆ। ਨਤੀਜੇ ਸਾਰਿਆਂ ਦੇ ਸਾਹਮਣੇ ਸਪਸ਼ਟ ਨੇ। ਚੌਦਾਂ ਗੇੜ ਦੀਆਂ ਜੋ ਵੋਟਾਂ ਨੇ ਉਹਨਾਂ ਦੀ ਗਿਣਤੀ ਹੋ ਚੁੱਕੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿੱਤ ਹਾਸਲ ਕਰ ਚੁੱਕੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਭਰਤ ਭੂਸ਼ਣ ਆਸ਼ੂ ਨੂੰ ਸੰਜੀਵ ਅਰੋੜਾ ਵੱਲੋਂ ਹਰਾਇਆ ਗਿਆ। ਸੋ ਆਮ ਆਦਮੀ ਪਾਰਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora ਪਹੁੰਚ ਚੁੱਕੇ ਨੇ, ਤਰਨਪ੍ਰੀਤ ਸੌਂਦ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਇਸ ਤੋਂ ਇਲਾਵਾ ਲੋਕਲ ਲੀਡਰਸ਼ਿਪ, ਲੁਧਿਆਣੇ ਦੇ ਆਗੂ ਅਤੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਸੋ ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੇ ਜਿੱਤ ਦਾ ਪਰਚਮ ਹੈ ਜਿਹੜਾ ਉਹ ਲਹਿਰਾ ਦਿੱਤਾ ਗਿਆ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਲਗਭਗ ਤੈਅ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਚੋਣ ਹੈ ਲਗਭਗ ਜਿੱਤ ਲਈ ਗਈ ਹੈ। ਹਾਲੇ ਚੋਣ ਕਮਿਸ਼ਨ ਦੇ ਵੱਲੋਂ ਇਸ ਦਾ ਐਲਾਨ ਹੋਣਾ ਬਾਕੀ ਹੈ, ਪਰ ਚੌਦਾਂ ਰਾਊਂਡ ਦੀ ਗਿਣਤੀ ਹੈ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਜਿੱਤ ਦਰਜ ਕਰ ਲਈ ਗਈ ਹੈ। ਚੌਂਤੀ ਹਜ਼ਾਰ ਵੋਟਾਂ ਸੰਜੀਵ ਅਰੋੜਾ ਨੂੰ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਹਾਸਲ ਹੋਈਆਂ ਨੇ। ਹੁਣ ਤੱਕ ਜੋ ਜਾਣਕਾਰੀ ਹੈ, ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਸੰਜੀਵ ਅਰੋੜਾ ਨੂੰ ਮਿਲੀਆਂ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora, ਤਰਨਪ੍ਰੀਤ ਸੋਹਨ ਤੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਆਗੂ ਜਿਹੜੇ ਪਾਰਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ। ਜਿੰਨੇ ਵੀ ਵਰਕਰਾਂ ਦੇ ਵੱਲੋਂ ਇਸ ਚੋਣ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਇਆ ਗਿਆ, ਉਹ ਵਰਕਰ ਸਾਰੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ ਤੇ ਜਸ਼ਨ ਮਨਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਜਿੱਤ ਦਾ। ਲਗਭਗ ਦਸ ਹਜ਼ਾਰ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਆਸ਼ੂ ਜਿਹੜੇ ਨੇ ਉਹ ਚੌਵੀ ਹਜ਼ਾਰ ਤਿੰਨ ਸੌ ਛੱਤੀ ਵੋਟਾਂ ਤੇ ਸਿਮਟੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਵੱਡੀ ਜਿੱਤ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਬਹੁਤ ਥੋੜੇ ਮਾਰਜਨ ਦੇ ਨਾਲ ਵੀ ਇਹ ਜਿੱਤ ਹੋ ਸਕਦੀ ਹੈ, ਭਾਵ ਹਜ਼ਾਰ, ਦੋ ਹਜ਼ਾਰ ਜਾਂ ਤਿੰਨ ਹਜ਼ਾਰ ਦੇ ਨਾਲ ਵੀ ਸੰਜੀਵ ਅਰੋੜਾ ਜਿੱਤ ਹਾਸਲ ਕਰ ਸਕਦੇ ਨੇ, ਪਰ ਇਹ ਵੱਡੀ ਜਿੱਤ ਹੈ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਹਾਸਲ ਕੀਤੀ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ। ਭਰਤ ਭੂਸ਼ਣ ਆਸ਼ੂ ਵੱਲੋਂ ਵੀ ਮੁਬਾਰਕਾਂ ਪੇਸ਼ ਕਰ ਦਿੱਤੀਆਂ ਗਈਆਂ ਨੇ। ਮੀਡੀਆ ਵੱਲੋਂ ਆਸ਼ੂ ਤੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਸੰਜੀਵ ਅਰੋੜਾ ਨੂੰ ਮੁਬਾਰਕਾਂ ਪੇਸ਼ ਕੀਤੀਆਂ ਨੇ। ਇਹ ਵੀ ਕਿਹਾ ਕਿ ਲੁਧਿਆਣਾ ਦੇ ਵਿਕਾਸ ਦੇ ਲਈ ਜੋ ਵੀ ਸਹਾਇਤਾ ਉਹਨਾਂ ਵੱਲੋਂ ਹੋਵੇਗੀ ਉਹ ਜ਼ਰੂਰ ਕਰਨਗੇ ਅਤੇ ਲੁਧਿਆਣਾ ਦੇ ਵਿਕਾਸ ਦੇ ਲਈ ਸੰਜੀਵ ਅਰੋੜਾ ਦੇ ਉਹ ਨਾਲ ਨੇ। ਗੱਲ ਕਰੀਏ BJP ਦੀ ਤਾਂ ਵੀਹ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ ਦੇ ਨਾਲ BJP ਦੇ ਜੀਵਨ ਗੁਪਤਾ ਤੀਜੇ ਨੰਬਰ ਤੇ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਵੋਟਾਂ ਉਹਨਾਂ ਵੱਲੋਂ ਵੀ ਹਾਸਲ ਕੀਤੀਆਂ ਗਏ ਨੇ। ਇੱਕ ਚੰਗਾ ਪਰਸੈਂਟੇਜ ਜਿਹੜਾ BJP ਦਾ ਉਹ ਇਹਨਾਂ ਵੋਟਾਂ ਦੇ ਵਿੱਚ ਦੇਖਣ ਨੂੰ ਮਿਲਿਆ। ਸ਼੍ਰੋਮਣੀ akali dal ਅੱਠ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਿਹਾ। ਸੋ ਸ਼੍ਰੋਮਣੀ akali dal ਹੈ ਜਿਹੜਾ ਸ਼ੁਰੂ ਦੇ ਵਿੱਚ ਲੱਗ ਰਿਹਾ ਸੀ ਮੁਕਾਬਲੇ ਦੇ ਵਿੱਚ, ਉਸ ਤੋਂ ਬਾਅਦ ਸਪਸ਼ਟ ਹੋ ਗਿਆ ਸੀ ਕਿ ਸ਼੍ਰੋਮਣੀ akali dal ਕਿਤੇ ਵੀ ਮੁਕਾਬਲੇ ਦੇ ਵਿੱਚ ਨਹੀਂ ਹੈ। ਸੋ ਇਸ ਵੇਲੇ ਸੰਜੀਵ ਅਰੋੜਾ ਜਿਹੜੇ ਨੇ ਸਾਫ਼ ਤੌਰ ਤੇ ਉਹਨਾਂ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਢੋਲ ਨਗਾੜੇ ਵੱਜ ਰਹੇ ਨੇ। ਸੋ ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦਾ ਨਤੀਜਾ ਲਗਭਗ ਸਪਸ਼ਟ ਹੈ। ਸੰਜੀਵ ਅਰੋੜਾ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਦੇ ਨਾਲ ਇਹ ਜੋ ਇਲੈਕਸ਼ਨ ਆ ਉਹ ਜਿੱਤ ਚੁੱਕੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਲਾਨ ਹੋਣਾ ਹਾਲੇ ਬਾਕੀ ਹੈ, ਸਿਰਫ ਐਲਾਨ ਹੋਣਾ ਹੀ ਬਾਕੀ ਰਹਿ ਗਿਆ। ਨਤੀਜੇ ਸਾਰਿਆਂ ਦੇ ਸਾਹਮਣੇ ਸਪਸ਼ਟ ਨੇ। ਚੌਦਾਂ ਗੇੜ ਦੀਆਂ ਜੋ ਵੋਟਾਂ ਨੇ ਉਹਨਾਂ ਦੀ ਗਿਣਤੀ ਹੋ ਚੁੱਕੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿੱਤ ਹਾਸਲ ਕਰ ਚੁੱਕੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਭਰਤ ਭੂਸ਼ਣ ਆਸ਼ੂ ਨੂੰ ਸੰਜੀਵ ਅਰੋੜਾ ਵੱਲੋਂ ਹਰਾਇਆ ਗਿਆ। ਸੋ ਆਮ ਆਦਮੀ ਪਾਰਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora ਪਹੁੰਚ ਚੁੱਕੇ ਨੇ, ਤਰਨਪ੍ਰੀਤ ਸੌਂਦ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਇਸ ਤੋਂ ਇਲਾਵਾ ਲੋਕਲ ਲੀਡਰਸ਼ਿਪ, ਲੁਧਿਆਣੇ ਦੇ ਆਗੂ ਅਤੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਸੋ ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੇ ਜਿੱਤ ਦਾ ਪਰਚਮ ਹੈ ਜਿਹੜਾ ਉਹ ਲਹਿਰਾ ਦਿੱਤਾ ਗਿਆ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਲਗਭਗ ਤੈਅ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਚੋਣ ਹੈ ਲਗਭਗ ਜਿੱਤ ਲਈ ਗਈ ਹੈ। ਹਾਲੇ ਚੋਣ ਕਮਿਸ਼ਨ ਦੇ ਵੱਲੋਂ ਇਸ ਦਾ ਐਲਾਨ ਹੋਣਾ ਬਾਕੀ ਹੈ, ਪਰ ਚੌਦਾਂ ਰਾਊਂਡ ਦੀ ਗਿਣਤੀ ਹੈ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਜਿੱਤ ਦਰਜ ਕਰ ਲਈ ਗਈ ਹੈ। ਚੌਂਤੀ ਹਜ਼ਾਰ ਵੋਟਾਂ ਸੰਜੀਵ ਅਰੋੜਾ ਨੂੰ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਹਾਸਲ ਹੋਈਆਂ ਨੇ। ਹੁਣ ਤੱਕ ਜੋ ਜਾਣਕਾਰੀ ਹੈ, ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਸੰਜੀਵ ਅਰੋੜਾ ਨੂੰ ਮਿਲੀਆਂ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora, ਤਰਨਪ੍ਰੀਤ ਸੌਂਦ ਤੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਆਗੂ ਜਿਹੜੇ ਪਾਰਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ। ਜਿੰਨੇ ਵੀ ਵਰਕਰਾਂ ਦੇ ਵੱਲੋਂ ਇਸ ਚੋਣ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਇਆ ਗਿਆ, ਉਹ ਵਰਕਰ ਸਾਰੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ ਤੇ ਜਸ਼ਨ ਮਨਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਜਿੱਤ ਦਾ। ਲਗਭਗ ਦਸ ਹਜ਼ਾਰ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਆਸ਼ੂ ਜਿਹੜੇ ਨੇ ਉਹ ਚੌਵੀ ਹਜ਼ਾਰ ਤਿੰਨ ਸੌ ਛੱਤੀ ਵੋਟਾਂ ਤੇ ਸਿਮਟੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਵੱਡੀ ਜਿੱਤ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਬਹੁਤ ਥੋੜੇ ਮਾਰਜਨ ਦੇ ਨਾਲ ਵੀ ਇਹ ਜਿੱਤ ਹੋ ਸਕਦੀ ਹੈ, ਭਾਵ ਹਜ਼ਾਰ, ਦੋ ਹਜ਼ਾਰ ਜਾਂ ਤਿੰਨ ਹਜ਼ਾਰ ਦੇ ਨਾਲ ਵੀ ਸੰਜੀਵ ਅਰੋੜਾ ਜਿੱਤ ਹਾਸਲ ਕਰ ਸਕਦੇ ਨੇ, ਪਰ ਇਹ ਵੱਡੀ ਜਿੱਤ ਹੈ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਹਾਸਲ ਕੀਤੀ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ। ਭਰਤ ਭੂਸ਼ਣ ਆਸ਼ੂ ਵੱਲੋਂ ਵੀ ਮੁਬਾਰਕਾਂ ਪੇਸ਼ ਕਰ ਦਿੱਤੀਆਂ ਗਈਆਂ ਨੇ। ਮੀਡੀਆ ਵੱਲੋਂ ਆਸ਼ੂ ਤੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਸੰਜੀਵ ਅਰੋੜਾ ਨੂੰ ਮੁਬਾਰਕਾਂ ਪੇਸ਼ ਕੀਤੀਆਂ ਨੇ। ਇਹ ਵੀ ਕਿਹਾ ਕਿ ਲੁਧਿਆਣਾ ਦੇ ਵਿਕਾਸ ਦੇ ਲਈ ਜੋ ਵੀ ਸਹਾਇਤਾ ਉਹਨਾਂ ਵੱਲੋਂ ਹੋਵੇਗੀ ਉਹ ਜ਼ਰੂਰ ਕਰਨਗੇ ਅਤੇ ਲੁਧਿਆਣਾ ਦੇ ਵਿਕਾਸ ਦੇ ਲਈ ਸੰਜੀਵ ਅਰੋੜਾ ਦੇ ਉਹ ਨਾਲ ਨੇ। ਗੱਲ ਕਰੀਏ BJP ਦੀ ਤਾਂ ਵੀਹ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ ਦੇ ਨਾਲ BJP ਦੇ ਜੀਵਨ ਗੁਪਤਾ ਤੀਜੇ ਨੰਬਰ ਤੇ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਵੋਟਾਂ ਉਹਨਾਂ ਵੱਲੋਂ ਵੀ ਹਾਸਲ ਕੀਤੀਆਂ ਗਏ ਨੇ। ਇੱਕ ਚੰਗਾ ਪਰਸੈਂਟੇਜ ਜਿਹੜਾ BJP ਦਾ ਉਹ ਇਹਨਾਂ ਵੋਟਾਂ ਦੇ ਵਿੱਚ ਦੇਖਣ ਨੂੰ ਮਿਲਿਆ।
ਸ਼੍ਰੋਮਣੀ akali dal ਅੱਠ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਿਹਾ। ਸੋ ਸ਼੍ਰੋਮਣੀ akali dal ਹੈ ਜਿਹੜਾ ਸ਼ੁਰੂ ਦੇ ਵਿੱਚ ਲੱਗ ਰਿਹਾ ਸੀ ਮੁਕਾਬਲੇ ਦੇ ਵਿੱਚ, ਉਸ ਤੋਂ ਬਾਅਦ ਸਪਸ਼ਟ ਹੋ ਗਿਆ ਸੀ ਕਿ ਸ਼੍ਰੋਮਣੀ akali dal ਕਿਤੇ ਵੀ ਮੁਕਾਬਲੇ ਦੇ ਵਿੱਚ ਨਹੀਂ ਹੈ। ਸੋ ਇਸ ਵੇਲੇ ਸੰਜੀਵ ਅਰੋੜਾ ਜਿਹੜੇ ਨੇ, ਸਾਫ਼ ਤੌਰ ਤੇ ਉਹਨਾਂ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਢੋਲ ਨਗਾੜੇ ਵੱਜ ਰਹੇ ਨੇ। ਸੋ ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦਾ ਨਤੀਜਾ ਲਗਭਗ ਸਪਸ਼ਟ ਹੈ। ਸੰਜੀਵ ਅਰੋੜਾ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਦੇ ਨਾਲ ਇਹ ਜੋ ਇਲੈਕਸ਼ਨ ਆ ਉਹ ਜਿੱਤ ਚੁੱਕੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਲਾਨ ਹੋਣਾ ਹਾਲੇ ਬਾਕੀ ਹੈ, ਸਿਰਫ ਐਲਾਨ ਹੋਣਾ ਹੀ ਬਾਕੀ ਰਹਿ ਗਿਆ। ਨਤੀਜੇ ਸਾਰਿਆਂ ਦੇ ਸਾਹਮਣੇ ਸਪਸ਼ਟ ਨੇ। ਚੌਦਾਂ ਗੇੜ ਦੀਆਂ ਜੋ ਵੋਟਾਂ ਨੇ ਉਹਨਾਂ ਦੀ ਗਿਣਤੀ ਹੋ ਚੁੱਕੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿੱਤ ਹਾਸਲ ਕਰ ਚੁੱਕੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਭਰਤ ਭੂਸ਼ਣ ਆਸ਼ੂ ਨੂੰ ਸੰਜੀਵ ਅਰੋੜਾ ਵੱਲੋਂ ਹਰਾਇਆ ਗਿਆ। ਸੋ ਆਮ ਆਦਮੀ ਪਾਰਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora ਪਹੁੰਚ ਚੁੱਕੇ ਨੇ, ਤਰਨਪ੍ਰੀਤ ਸੌਂਦ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਇਸ ਤੋਂ ਇਲਾਵਾ ਲੋਕਲ ਲੀਡਰਸ਼ਿਪ, ਲੁਧਿਆਣੇ ਦੇ ਆਗੂ ਅਤੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਸੋ ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੇ ਜਿੱਤ ਦਾ ਪਰਚਮ ਹੈ ਜਿਹੜਾ ਉਹ ਲਹਿਰਾ ਦਿੱਤਾ ਗਿਆ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਲਗਭਗ ਤੈਅ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਚੋਣ ਹੈ ਲਗਭਗ ਜਿੱਤ ਲਈ ਗਈ ਹੈ। ਹਾਲੇ ਚੋਣ ਕਮਿਸ਼ਨ ਦੇ ਵੱਲੋਂ ਇਸ ਦਾ ਐਲਾਨ ਹੋਣਾ ਬਾਕੀ ਹੈ, ਪਰ ਚੌਦਾਂ ਰਾਊਂਡ ਦੀ ਗਿਣਤੀ ਹੈ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਜਿੱਤ ਦਰਜ ਕਰ ਲਈ ਗਈ ਹੈ। ਚੌਂਤੀ ਹਜ਼ਾਰ ਵੋਟਾਂ ਸੰਜੀਵ ਅਰੋੜਾ ਨੂੰ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਹਾਸਲ ਹੋਈਆਂ ਨੇ। ਹੁਣ ਤੱਕ ਜੋ ਜਾਣਕਾਰੀ ਹੈ, ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਸੰਜੀਵ ਅਰੋੜਾ ਨੂੰ ਮਿਲੀਆਂ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora, ਤਰਨਪ੍ਰੀਤ ਸੌਂਦ ਤੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਆਗੂ ਜਿਹੜੇ ਪਾਰਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ। ਜਿੰਨੇ ਵੀ ਵਰਕਰਾਂ ਦੇ ਵੱਲੋਂ ਇਸ ਚੋਣ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਇਆ ਗਿਆ, ਉਹ ਵਰਕਰ ਸਾਰੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ ਤੇ ਜਸ਼ਨ ਮਨਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਜਿੱਤ ਦਾ। ਲਗਭਗ ਦਸ ਹਜ਼ਾਰ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਆਸ਼ੂ ਜਿਹੜੇ ਨੇ ਉਹ ਚੌਵੀ ਹਜ਼ਾਰ ਤਿੰਨ ਸੌ ਛੱਤੀ ਵੋਟਾਂ ਤੇ ਸਿਮਟੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਵੱਡੀ ਜਿੱਤ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਬਹੁਤ ਥੋੜੇ ਮਾਰਜਨ ਦੇ ਨਾਲ ਵੀ ਇਹ ਜਿੱਤ ਹੋ ਸਕਦੀ ਹੈ, ਭਾਵ ਹਜ਼ਾਰ, ਦੋ ਹਜ਼ਾਰ ਜਾਂ ਤਿੰਨ ਹਜ਼ਾਰ ਦੇ ਨਾਲ ਵੀ ਸੰਜੀਵ ਅਰੋੜਾ ਜਿੱਤ ਹਾਸਲ ਕਰ ਸਕਦੇ ਨੇ, ਪਰ ਇਹ ਵੱਡੀ ਜਿੱਤ ਹੈ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਹਾਸਲ ਕੀਤੀ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ। ਭਰਤ ਭੂਸ਼ਣ ਆਸ਼ੂ ਵੱਲੋਂ ਵੀ ਮੁਬਾਰਕਾਂ ਪੇਸ਼ ਕਰ ਦਿੱਤੀਆਂ ਗਈਆਂ ਨੇ।
ਮੀਡੀਆ ਵੱਲੋਂ ਆਸ਼ੂ ਤੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਸੰਜੀਵ ਅਰੋੜਾ ਨੂੰ ਮੁਬਾਰਕਾਂ ਪੇਸ਼ ਕੀਤੀਆਂ ਨੇ। ਇਹ ਵੀ ਕਿਹਾ ਕਿ ਲੁਧਿਆਣਾ ਦੇ ਵਿਕਾਸ ਦੇ ਲਈ ਜੋ ਵੀ ਸਹਾਇਤਾ ਉਹਨਾਂ ਵੱਲੋਂ ਹੋਵੇਗੀ, ਉਹ ਜ਼ਰੂਰ ਕਰਨਗੇ ਅਤੇ ਲੁਧਿਆਣਾ ਦੇ ਵਿਕਾਸ ਦੇ ਲਈ ਸੰਜੀਵ ਅਰੋੜਾ ਦੇ ਉਹ ਨਾਲ ਨੇ। ਗੱਲ ਕਰੀਏ BJP ਦੀ ਤਾਂ ਵੀਹ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ ਦੇ ਨਾਲ BJP ਦੇ ਜੀਵਨ ਗੁਪਤਾ ਤੀਜੇ ਨੰਬਰ ਤੇ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਵੋਟਾਂ ਉਹਨਾਂ ਵੱਲੋਂ ਵੀ ਹਾਸਲ ਕੀਤੀਆਂ ਗਏ ਨੇ। ਇੱਕ ਚੰਗਾ ਪਰਸੈਂਟੇਜ ਜਿਹੜਾ BJP ਦਾ ਉਹ ਇਹਨਾਂ ਵੋਟਾਂ ਦੇ ਵਿੱਚ ਦੇਖਣ ਨੂੰ ਮਿਲਿਆ। ਸ਼੍ਰੋਮਣੀ akali dal ਅੱਠ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਿਹਾ। ਸੋ ਸ਼੍ਰੋਮਣੀ akali dal ਹੈ ਜਿਹੜਾ ਸ਼ੁਰੂ ਦੇ ਵਿੱਚ ਲੱਗ ਰਿਹਾ ਸੀ ਮੁਕਾਬਲੇ ਦੇ ਵਿੱਚ, ਉਸ ਤੋਂ ਬਾਅਦ ਸਪਸ਼ਟ ਹੋ ਗਿਆ ਸੀ ਕਿ ਸ਼੍ਰੋਮਣੀ akali dal ਕਿਤੇ ਵੀ ਮੁਕਾਬਲੇ ਦੇ ਵਿੱਚ ਨਹੀਂ ਹੈ। ਸੋ ਇਸ ਵੇਲੇ ਸੰਜੀਵ ਅਰੋੜਾ ਜਿਹੜੇ ਨੇ, ਸਾਫ਼ ਤੌਰ ਤੇ ਉਹਨਾਂ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਢੋਲ ਨਗਾੜੇ ਵੱਜ ਰਹੇ ਨੇ। ਸੋ ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦਾ ਨਤੀਜਾ ਲਗਭਗ ਸਪਸ਼ਟ ਹੈ। ਸੰਜੀਵ ਅਰੋੜਾ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਦੇ ਨਾਲ ਇਹ ਜੋ ਇਲੈਕਸ਼ਨ ਆ ਉਹ ਜਿੱਤ ਚੁੱਕੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਲਾਨ ਹੋਣਾ ਹਾਲੇ ਬਾਕੀ ਹੈ, ਸਿਰਫ ਐਲਾਨ ਹੋਣਾ ਹੀ ਬਾਕੀ ਰਹਿ ਗਿਆ। ਨਤੀਜੇ ਸਾਰਿਆਂ ਦੇ ਸਾਹਮਣੇ ਸਪਸ਼ਟ ਨੇ। ਚੌਦਾਂ ਗੇੜ ਦੀਆਂ ਜੋ ਵੋਟਾਂ ਨੇ, ਉਹਨਾਂ ਦੀ ਗਿਣਤੀ ਹੋ ਚੁੱਕੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿੱਤ ਹਾਸਲ ਕਰ ਚੁੱਕੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਭਰਤ ਭੂਸ਼ਣ ਆਸ਼ੂ ਨੂੰ ਸੰਜੀਵ ਅਰੋੜਾ ਵੱਲੋਂ ਹਰਾਇਆ ਗਿਆ। ਸੋ ਆਮ ਆਦਮੀ ਪਾਰਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora ਪਹੁੰਚ ਚੁੱਕੇ ਨੇ, ਤਰਨਪ੍ਰੀਤ ਸੌਂਦ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਇਸ ਤੋਂ ਇਲਾਵਾ ਲੋਕਲ ਲੀਡਰਸ਼ਿਪ, ਲੁਧਿਆਣੇ ਦੇ ਆਗੂ ਅਤੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਸੋ ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੇ ਜਿੱਤ ਦਾ ਪਰਚਮ ਹੈ ਜਿਹੜਾ ਉਹ ਲਹਿਰਾ ਦਿੱਤਾ ਗਿਆ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਲਗਭਗ ਤੈਅ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਚੋਣ ਹੈ ਲਗਭਗ ਜਿੱਤ ਲਈ ਗਈ ਹੈ। ਹਾਲੇ ਚੋਣ ਕਮਿਸ਼ਨ ਦੇ ਵੱਲੋਂ ਇਸ ਦਾ ਐਲਾਨ ਹੋਣਾ ਬਾਕੀ ਹੈ, ਪਰ ਚੌਦਾਂ ਰਾਊਂਡ ਦੀ ਗਿਣਤੀ ਹੈ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਜਿੱਤ ਦਰਜ ਕਰ ਲਈ ਗਈ ਹੈ। ਚੌਂਤੀ ਹਜ਼ਾਰ ਵੋਟਾਂ ਸੰਜੀਵ ਅਰੋੜਾ ਨੂੰ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਹਾਸਲ ਹੋਈਆਂ ਨੇ। ਹੁਣ ਤੱਕ ਜੋ ਜਾਣਕਾਰੀ ਹੈ, ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਸੰਜੀਵ ਅਰੋੜਾ ਨੂੰ ਮਿਲੀਆਂ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora, ਤਰਨਪ੍ਰੀਤ ਸੌਂਦ ਤੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਆਗੂ ਜਿਹੜੇ ਪਾਰਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ। ਜਿੰਨੇ ਵੀ ਵਰਕਰਾਂ ਦੇ ਵੱਲੋਂ ਇਸ ਚੋਣ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਇਆ ਗਿਆ, ਉਹ ਵਰਕਰ ਸਾਰੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ ਤੇ ਜਸ਼ਨ ਮਨਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਜਿੱਤ ਦਾ।
ਲਗਭਗ ਦਸ ਹਜ਼ਾਰ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਆਸ਼ੂ ਜਿਹੜੇ ਨੇ ਉਹ ਚੌਵੀ ਹਜ਼ਾਰ ਤਿੰਨ ਸੌ ਛੱਤੀ ਵੋਟਾਂ ਤੇ ਸਿਮਟੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਵੱਡੀ ਜਿੱਤ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਬਹੁਤ ਥੋੜੇ ਮਾਰਜਨ ਦੇ ਨਾਲ ਵੀ ਇਹ ਜਿੱਤ ਹੋ ਸਕਦੀ ਹੈ, ਭਾਵ ਹਜ਼ਾਰ, ਦੋ ਹਜ਼ਾਰ ਜਾਂ ਤਿੰਨ ਹਜ਼ਾਰ ਦੇ ਨਾਲ ਵੀ ਸੰਜੀਵ ਅਰੋੜਾ ਜਿੱਤ ਹਾਸਲ ਕਰ ਸਕਦੇ ਨੇ, ਪਰ ਇਹ ਵੱਡੀ ਜਿੱਤ ਹੈ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਹਾਸਲ ਕੀਤੀ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ। ਭਰਤ ਭੂਸ਼ਣ ਆਸ਼ੂ ਵੱਲੋਂ ਵੀ ਮੁਬਾਰਕਾਂ ਪੇਸ਼ ਕਰ ਦਿੱਤੀਆਂ ਗਈਆਂ ਨੇ। ਮੀਡੀਆ ਵੱਲੋਂ ਆਸ਼ੂ ਤੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਸੰਜੀਵ ਅਰੋੜਾ ਨੂੰ ਮੁਬਾਰਕਾਂ ਪੇਸ਼ ਕੀਤੀਆਂ ਨੇ। ਇਹ ਵੀ ਕਿਹਾ ਕਿ ਲੁਧਿਆਣਾ ਦੇ ਵਿਕਾਸ ਦੇ ਲਈ ਜੋ ਵੀ ਸਹਾਇਤਾ ਉਹਨਾਂ ਵੱਲੋਂ ਹੋਵੇਗੀ ਉਹ ਜ਼ਰੂਰ ਕਰਨਗੇ ਅਤੇ ਲੁਧਿਆਣਾ ਦੇ ਵਿਕਾਸ ਦੇ ਲਈ ਸੰਜੀਵ ਅਰੋੜਾ ਦੇ ਉਹ ਨਾਲ ਨੇ। ਗੱਲ ਕਰੀਏ BJP ਦੀ ਤਾਂ ਵੀਹ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ ਦੇ ਨਾਲ BJP ਦੇ ਜੀਵਨ ਗੁਪਤਾ ਤੀਜੇ ਨੰਬਰ ਤੇ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਵੋਟਾਂ ਉਹਨਾਂ ਵੱਲੋਂ ਵੀ ਹਾਸਲ ਕੀਤੀਆਂ ਗਏ ਨੇ। ਇੱਕ ਚੰਗਾ ਪਰਸੈਂਟੇਜ ਜਿਹੜਾ BJP ਦਾ ਉਹ ਇਹਨਾਂ ਵੋਟਾਂ ਦੇ ਵਿੱਚ ਦੇਖਣ ਨੂੰ ਮਿਲਿਆ। ਸ਼੍ਰੋਮਣੀ akali dal ਅੱਠ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਿਹਾ। ਸੋ ਸ਼੍ਰੋਮਣੀ akali dal ਹੈ ਜਿਹੜਾ ਸ਼ੁਰੂ ਦੇ ਵਿੱਚ ਲੱਗ ਰਿਹਾ ਸੀ ਮੁਕਾਬਲੇ ਦੇ ਵਿੱਚ, ਉਸ ਤੋਂ ਬਾਅਦ ਸਪਸ਼ਟ ਹੋ ਗਿਆ ਸੀ ਕਿ ਸ਼੍ਰੋਮਣੀ akali dal ਕਿਤੇ ਵੀ ਮੁਕਾਬਲੇ ਦੇ ਵਿੱਚ ਨਹੀਂ ਹੈ। ਸੋ ਇਸ ਵੇਲੇ ਸੰਜੀਵ ਅਰੋੜਾ ਜਿਹੜੇ ਨੇ ਸਾਫ਼ ਤੌਰ ਤੇ ਉਹਨਾਂ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਢੋਲ ਨਗਾੜੇ ਵੱਜ ਰਹੇ ਨੇ। ਸੋ ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦਾ ਨਤੀਜਾ ਲਗਭਗ ਸਪਸ਼ਟ ਹੈ। ਸੰਜੀਵ ਅਰੋੜਾ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਦੇ ਨਾਲ ਇਹ ਜੋ ਇਲੈਕਸ਼ਨ ਆ ਉਹ ਜਿੱਤ ਚੁੱਕੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਲਾਨ ਹੋਣਾ ਹਾਲੇ ਬਾਕੀ ਹੈ, ਸਿਰਫ ਐਲਾਨ ਹੋਣਾ ਹੀ ਬਾਕੀ ਰਹਿ ਗਿਆ। ਨਤੀਜੇ ਸਾਰਿਆਂ ਦੇ ਸਾਹਮਣੇ ਸਪਸ਼ਟ ਨੇ। ਚੌਦਾਂ ਗੇੜ ਦੀਆਂ ਜੋ ਵੋਟਾਂ ਨੇ ਉਹਨਾਂ ਦੀ ਗਿਣਤੀ ਹੋ ਚੁੱਕੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿੱਤ ਹਾਸਲ ਕਰ ਚੁੱਕੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਭਰਤ ਭੂਸ਼ਣ ਆਸ਼ੂ ਨੂੰ ਸੰਜੀਵ ਅਰੋੜਾ ਵੱਲੋਂ ਹਰਾਇਆ ਗਿਆ। ਸੋ ਆਮ ਆਦਮੀ ਪਾਰਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora ਪਹੁੰਚ ਚੁੱਕੇ ਨੇ, ਤਰਨਪ੍ਰੀਤ ਸੌਂਦ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਇਸ ਤੋਂ ਇਲਾਵਾ ਲੋਕਲ ਲੀਡਰਸ਼ਿਪ, ਲੁਧਿਆਣੇ ਦੇ ਆਗੂ ਅਤੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਸੋ ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੇ ਜਿੱਤ ਦਾ ਪਰਚਮ ਹੈ ਜਿਹੜਾ ਉਹ ਲਹਿਰਾ ਦਿੱਤਾ ਗਿਆ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਲਗਭਗ ਤੈਅ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਚੋਣ ਹੈ ਲਗਭਗ ਜਿੱਤ ਲਈ ਗਈ ਹੈ। ਹਾਲੇ ਚੋਣ ਕਮਿਸ਼ਨ ਦੇ ਵੱਲੋਂ ਇਸ ਦਾ ਐਲਾਨ ਹੋਣਾ ਬਾਕੀ ਹੈ, ਪਰ ਚੌਦਾਂ ਰਾਊਂਡ ਦੀ ਗਿਣਤੀ ਹੈ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਜਿੱਤ ਦਰਜ ਕਰ ਲਈ ਗਈ ਹੈ। ਚੌਂਤੀ ਹਜ਼ਾਰ ਵੋਟਾਂ ਸੰਜੀਵ ਅਰੋੜਾ ਨੂੰ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਹਾਸਲ ਹੋਈਆਂ ਨੇ। ਹੁਣ ਤੱਕ ਜੋ ਜਾਣਕਾਰੀ ਹੈ, ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਸੰਜੀਵ ਅਰੋੜਾ ਨੂੰ ਮਿਲੀਆਂ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora, ਤਰਨਪ੍ਰੀਤ ਸੋਂਦ ਤੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਆਗੂ ਜਿਹੜੇ ਪਾਰਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ। ਜਿੰਨੇ ਵੀ ਵਰਕਰਾਂ ਦੇ ਵੱਲੋਂ ਇਸ ਚੋਣ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਇਆ ਗਿਆ, ਉਹ ਵਰਕਰ ਸਾਰੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ ਤੇ ਜਸ਼ਨ ਮਨਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਜਿੱਤ ਦਾ। ਲਗਭਗ ਦਸ ਹਜ਼ਾਰ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਆਸ਼ੂ ਜਿਹੜੇ ਨੇ ਉਹ ਚੌਵੀ ਹਜ਼ਾਰ ਤਿੰਨ ਸੌ ਛੱਤੀ ਵੋਟਾਂ ਤੇ ਸਿਮਟੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਵੱਡੀ ਜਿੱਤ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਬਹੁਤ ਥੋੜੇ ਮਾਰਜਨ ਦੇ ਨਾਲ ਵੀ ਇਹ ਜਿੱਤ ਹੋ ਸਕਦੀ ਹੈ, ਭਾਵ ਹਜ਼ਾਰ, ਦੋ ਹਜ਼ਾਰ ਜਾਂ ਤਿੰਨ ਹਜ਼ਾਰ ਦੇ ਨਾਲ ਵੀ ਸੰਜੀਵ ਅਰੋੜਾ ਜਿੱਤ ਹਾਸਲ ਕਰ ਸਕਦੇ ਨੇ, ਪਰ ਇਹ ਵੱਡੀ ਜਿੱਤ ਹੈ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਹਾਸਲ ਕੀਤੀ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ। ਭਰਤ ਭੂਸ਼ਣ ਆਸ਼ੂ ਵੱਲੋਂ ਵੀ ਮੁਬਾਰਕਾਂ ਪੇਸ਼ ਕਰ ਦਿੱਤੀਆਂ ਗਈਆਂ ਨੇ। ਮੀਡੀਆ ਵੱਲੋਂ ਆਸ਼ੂ ਤੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਸੰਜੀਵ ਅਰੋੜਾ ਨੂੰ ਮੁਬਾਰਕਾਂ ਪੇਸ਼ ਕੀਤੀਆਂ ਨੇ। ਇਹ ਵੀ ਕਿਹਾ ਕਿ ਲੁਧਿਆਣਾ ਦੇ ਵਿਕਾਸ ਦੇ ਲਈ ਜੋ ਵੀ ਸਹਾਇਤਾ ਉਹਨਾਂ ਵੱਲੋਂ ਹੋਵੇਗੀ ਉਹ ਜ਼ਰੂਰ ਕਰਨਗੇ ਅਤੇ ਲੁਧਿਆਣਾ ਦੇ ਵਿਕਾਸ ਦੇ ਲਈ ਸੰਜੀਵ ਅਰੋੜਾ ਦੇ ਉਹ ਨਾਲ ਨੇ। ਗੱਲ ਕਰੀਏ BJP ਦੀ ਤੇ ਵੀਹ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ ਦੇ ਨਾਲ BJP ਦੇ ਜੀਵਨ ਗੁਪਤਾ ਤੀਜੇ ਨੰਬਰ ਤੇ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਵੋਟਾਂ ਉਹਨਾਂ ਵੱਲੋਂ ਵੀ ਹਾਸਲ ਕੀਤੀਆਂ ਗਏ ਨੇ। ਇੱਕ ਚੰਗਾ ਪਰਸੈਂਟੇਜ ਜਿਹੜਾ BJP ਦਾ ਉਹ ਇਹਨਾਂ ਵੋਟਾਂ ਦੇ ਵਿੱਚ ਦੇਖਣ ਨੂੰ ਮਿਲਿਆ। ਸ਼੍ਰੋਮਣੀ akali dal ਅੱਠ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਿਹਾ। ਸੋ ਸ਼੍ਰੋਮਣੀ akali dal ਹੈ ਜਿਹੜਾ ਸ਼ੁਰੂ ਦੇ ਵਿੱਚ ਲੱਗ ਰਿਹਾ ਸੀ ਮੁਕਾਬਲੇ ਦੇ ਵਿੱਚ, ਉਸ ਤੋਂ ਬਾਅਦ ਸਪਸ਼ਟ ਹੋ ਗਿਆ ਸੀ ਕਿ ਸ਼੍ਰੋਮਣੀ akali dal ਕਿਤੇ ਵੀ ਮੁਕਾਬਲੇ ਦੇ ਵਿੱਚ ਨਹੀਂ ਹੈ। ਸੋ ਇਸ ਵੇਲੇ ਸੰਜੀਵ ਅਰੋੜਾ ਜਿਹੜੇ ਨੇ ਸਾਫ਼ ਤੌਰ ਤੇ ਉਹਨਾਂ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਢੋਲ ਨਗਾੜੇ ਵੱਜ ਰਹੇ ਨੇ। ਸੋ ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦਾ ਨਤੀਜਾ ਲਗਭਗ ਸਪਸ਼ਟ ਹੈ। ਸੰਜੀਵ ਅਰੋੜਾ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਦੇ ਨਾਲ ਇਹ ਜੋ ਇਲੈਕਸ਼ਨ ਆ ਉਹ ਜਿੱਤ ਚੁੱਕੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਲਾਨ ਹੋਣਾ ਹਾਲੇ ਬਾਕੀ ਹੈ, ਸਿਰਫ ਐਲਾਨ ਹੋਣਾ ਹੀ ਬਾਕੀ ਰਹਿ ਗਿਆ। ਨਤੀਜੇ ਸਾਰਿਆਂ ਦੇ ਸਾਹਮਣੇ ਸਪਸ਼ਟ ਨੇ। ਚੌਦਾਂ ਗੇੜ ਦੀਆਂ ਜੋ ਵੋਟਾਂ ਨੇ ਉਹਨਾਂ ਦੀ ਗਿਣਤੀ ਹੋ ਚੁੱਕੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿੱਤ ਹਾਸਲ ਕਰ ਚੁੱਕੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਭਰਤ ਭੂਸ਼ਣ ਆਸ਼ੂ ਨੂੰ ਸੰਜੀਵ ਅਰੋੜਾ ਵੱਲੋਂ ਹਰਾਇਆ ਗਿਆ। ਸੋ ਆਮ ਆਦਮੀ ਪਾਰਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora ਪਹੁੰਚ ਚੁੱਕੇ ਨੇ, ਤਰਨਪ੍ਰੀਤ ਸੌਂਦ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਇਸ ਤੋਂ ਇਲਾਵਾ ਲੋਕਲ ਲੀਡਰਸ਼ਿਪ, ਲੁਧਿਆਣੇ ਦੇ ਆਗੂ ਅਤੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਸੋ ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੇ ਜਿੱਤ ਦਾ ਪਰਚਮ ਹੈ ਜਿਹੜਾ ਉਹ ਲਹਿਰਾ ਦਿੱਤਾ ਗਿਆ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਲਗਭਗ ਤੈਅ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਚੋਣ ਹੈ ਲਗਭਗ ਜਿੱਤ ਲਈ ਗਈ ਹੈ। ਹਾਲੇ ਚੋਣ ਕਮਿਸ਼ਨ ਦੇ ਵੱਲੋਂ ਇਸ ਦਾ ਐਲਾਨ ਹੋਣਾ ਬਾਕੀ ਹੈ, ਪਰ ਚੌਦਾਂ ਰਾਊਂਡ ਦੀ ਗਿਣਤੀ ਹੈ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਜਿੱਤ ਦਰਜ ਕਰ ਲਈ ਗਈ ਹੈ। ਚੌਂਤੀ ਹਜ਼ਾਰ ਵੋਟਾਂ ਸੰਜੀਵ ਅਰੋੜਾ ਨੂੰ ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਹਾਸਲ ਹੋਈਆਂ ਨੇ। ਹੁਣ ਤੱਕ ਜੋ ਜਾਣਕਾਰੀ ਹੈ, ਚੌਂਤੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਸੰਜੀਵ ਅਰੋੜਾ ਨੂੰ ਮਿਲੀਆਂ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। aman arora, ਤਰਨਪ੍ਰੀਤ ਸੋਹਨ ਤੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਆਗੂ ਜਿਹੜੇ ਪਾਰਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ। ਜਿੰਨੇ ਵੀ ਵਰਕਰਾਂ ਦੇ ਵੱਲੋਂ ਇਸ ਚੋਣ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਇਆ ਗਿਆ, ਉਹ ਵਰਕਰ ਸਾਰੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਢੋਲ ਨਗਾੜੇ ਵੱਜ ਰਹੇ ਨੇ ਤੇ ਜਸ਼ਨ ਮਨਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਜਿੱਤ ਦਾ। ਲਗਭਗ ਦਸ ਹਜ਼ਾਰ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਆਸ਼ੂ ਜਿਹੜੇ ਨੇ ਉਹ ਚੌਵੀ ਹਜ਼ਾਰ ਤਿੰਨ ਸੌ ਛੱਤੀ ਵੋਟਾਂ ਤੇ ਸਿਮਟੇ ਨੇ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਵੱਡੀ ਜਿੱਤ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਬਹੁਤ ਥੋੜੇ ਮਾਰਜਨ ਦੇ ਨਾਲ ਵੀ ਇਹ ਜਿੱਤ ਹੋ ਸਕਦੀ ਹੈ, ਭਾਵ ਹਜ਼ਾਰ, ਦੋ ਹਜ਼ਾਰ ਜਾਂ ਤਿੰਨ ਹਜ਼ਾਰ ਦੇ ਨਾਲ ਵੀ ਸੰਜੀਵ ਅਰੋੜਾ ਜਿੱਤ ਹਾਸਲ ਕਰ ਸਕਦੇ ਨੇ, ਪਰ ਇਹ ਵੱਡੀ ਜਿੱਤ ਹੈ। ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਹਾਸਲ ਕੀਤੀ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ। ਭਰਤ ਭੂਸ਼ਣ ਆਸ਼ੂ।